ਪਰਮ ਸਨਮਾਨਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਸਰਕਾਰੀਆ ਸਾਹਿਬ, ਸਾਬਕਾ ਮੰਤਰੀ ਪੰਜਾਬ, ਤੁਹਾਡੇ ਖਡੂਰ ਸਾਹਿਬ ਹਲਕੇ ਦੇ ਸਾਬਕਾ ਐਮਐਲਏ ਸਾਹਿਬ ਸਰਦਾਰ ਰਮਨਜੀਤ ਸਿੰਘ ਜੀ ਸਿੱਕੀ ਸਾਹਿਬ, ਸਾਡੇ ਸਾਰੇ ਬਲਾਕਾਂ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਜੀ ਰਾਣਾ, ਸਰਦਾਰ ਕਰਨਪੁਰ ਜੀ, ਦਵਿੰਦਰ ਢਾਲਾ ਜੀ, ਮਨਿੰਦਰਪਾਲ ਪਲਾਸੌਰ ਜੀ, ਸਰਦਾਰ ਸੁਖਪਾਲ ਸਿੰਘ ਜੀ ਭੁੱਲਰ ਵੀ ਆਏ ਨੇ, ਭਾਵੇਂ ਲੇਟ ਆਏ ਨੇ, ਇਹਨਾਂ ਦਾ ਮਾਨ ਸਨਮਾਨ ਕਰਨਾ ਬਣਦਾ ਹੈ। ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਘਸੀਟਪੁਰਾ ਸਾਹਿਬ, ਮੇਰਾ ਛੋਟਾ ਵੀਰ ਰਾਜਵੀਰ ਭੁੱਲਰ, ਬਿੱਟੂ ਚੋਪੜਾ ਜੀ, ਮੇਰੇ ਬਲਾਕ ਪ੍ਰਧਾਨ ਜਗਮੀਤ ਭੁੱਲਰ ਸਾਹਿਬ, ਜਗਮੀਤ ਗੰਡੀਵਿੰਡ ਸਾਹਿਬ, ਸਾਰੇ ਇਲਾਕਿਆਂ ਤੋਂ ਮੋਹਤਬਰ ਸੱਜਣ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੈਂਬਰ ਸਾਹਿਬਾਨ, ਸਾਰੇ ਹੀ ਵੱਖ-ਵੱਖ ਵਿੰਗਾਂ ਦੇ ਅਹੁਦੇਦਾਰ ਸਾਹਿਬਾਨ, ਬਲਾਕਾਂ ਦੇ ਪ੍ਰਧਾਨ, ਜ਼ਿਲ੍ਹੇ ਦੇ ਅਹੁਦੇ।
ਪਰਮਾਤਮਾ ਕਿਰਪਾ ਕਰੇ, ਰਾਜ ਭਾਗ ਰਾਜ ਭਾਗ ਹੀ ਹੁੰਦਾ ਹੈ, ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲੇ, ਦੁਬਾਰਾ ਕਾਂਗਰਸ ਪਾਰਟੀ ਆਵੇ ਪੰਜਾਬ ਦੇ ਵਿੱਚ ਤੇ ਪੰਜਾਬ ਨੂੰ ਹਰਿਆ ਭਰਿਆ ਲੋਕ ਵੇਖਣਾ ਚਾਹੁੰਦੇ ਆ, ਪੰਜਾਬ ਨੂੰ ਖੁਸ਼ਹਾਲ ਵੇਖਣਾ ਚਾਹੁੰਦੇ ਆ। ਪੰਜਾਬ ਇੱਕ ਗੁਲਦਸਤਾ ਹੈ। ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਸਰਕਾਰ ਦੇ ਵਿੱਚ ਫਕੀਰ ਅਜ਼ੀਜ਼ੁਦੀਨ ਉਹਨੂੰ ਮੰਤਰੀ ਬਣਾਇਆ, ਹਿੰਦੂ ਮੰਤਰੀ ਬਣਾਏ, ਅੰਗਰੇਜ਼ਾਂ ਦੇ ਵਿੱਚੋਂ ਬੜੇ ਬੜੇ ਜਰਨੈਲ, ਜਰਨੈਲ ਵੈਂਤੂਰਾ ਵਰਗੇ ਜਿਹੜੇ ਨਪੋਲੀਅਨ ਬੋਨਾਪਾਰਟ ਨੂੰ ਛੱਡ ਕੇ ਆਏ ਸਨ, ਉਹਨਾਂ ਨੂੰ ਵੀ ਜਰਨੈਲੀਆਂ ਦਿੱਤੀਆਂ। ਸਰਬ ਸਾਂਝੀ ਸਰਕਾਰ ਦੀ, ਉਹੋ ਜਿਹੀ ਸਰਬ ਸਾਂਝੀ ਸਰਕਾਰ ਪੰਜਾਬ ਦੇ ਲੋਕ ਚਾਹੁੰਦੇ ਨੇ। ਪੰਜਾਬ ਦਾ ਗੁਲਦਸਤਾ ਬਣਾ ਕੇ ਰੱਖਣਾ ਹੈ। ਮੈਂ ਕਹਿੰਦਾ ਕਿ ਜਦੋਂ ਧਰਮ ਨਿਰਪੱਖਤਾ ਦੀ ਗੱਲ ਆਉਂਦੀ ਹੈ ਦੇਸ਼ ਵਿੱਚ, ਜਦੋਂ ਪੰਜਾਬ ਦੇ ਲੋਕਾਂ ਦੇ ਚਿਹਰੇ ਸਾਹਮਣੇ ਆਉਂਦੇ ਆ, ਅਸਲ 'ਚ ਧਰਮ ਨਿਰਪੱਖਤਾ ਇਹ ਹੈ, ਜਦੋਂ ਤੁਹਾਡੀਆਂ ਕਾਲੀਆਂ, ਪੀਲੀਆਂ, ਨੀਲੀਆਂ ਪੱਗਾਂ ਦੁਨੀਆ ਨੂੰ ਦਿਸਦੀਆਂ, ਉਦੋਂ ਪਤਾ ਲੱਗਦਾ ਕਿ ਹਿੰਦੁਸਤਾਨ ਇੱਕ ਧਰਮ ਨਿਰਪੱਖ ਦੇਸ਼ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰੀਆ ਸਾਹਿਬ, ਜਿਹੜੀ ਵੀ ਤਰੀਕ ਤੁਸੀਂ ਸੰਵਿਧਾਨ ਬਚਾਓ ਮੁਹਿੰਮ ਦੇ ਤਹਿਤ ਸਾਡੇ ਜ਼ਿਲ੍ਹੇ ਵਿੱਚ ਰੈਲੀ ਕਰਨ ਵਾਸਤੇ ਦਿਓਗੇ, ਅਸੀਂ ਤਾਂ ਉਡੀਕਦੇ ਆਂ ਵੀ ਸਾਨੂੰ ਕਿਤੇ ਇਕੱਠੇ ਹੋਣ ਦਾ ਮੌਕਾ ਮਿਲੇ। ਇਹਨਾਂ ਲੋਕਾਂ ਦੇ ਮਨ ਵਿੱਚ ਭੁਲੇਖੇ ਹੈ ਕਿ ਸ਼ਾਇਦ ਦੁਨੀਆ ਸਾਡੇ ਮਗਰ ਹੈ। ਮੈਂ ਇੱਕ ਬੇਨਤੀ ਕਰਾਂ ਆਮ ਆਦਮੀ ਵਾਲਿਆਂ ਨੂੰ, ਐਵੇਂ ਮਨ ਵਿੱਚ ਨਾ ਭੁਲੇਖਾ ਰੱਖਿਓ।
ਜਦੋਂ ਸਮਾਂ ਆ ਗਿਆ, ਪੰਜਾਬ ਦੇ ਵਿੱਚ ਕੋਈ ਵਿਰਲਾ ਵਿਰਲਾ ਦੀਵਾ ਜਗੇਗਾ ਆਮ ਆਦਮੀ ਪਾਰਟੀ ਦਾ। ਤੁਹਾਡੀਆਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਜੋ ਤੁਸੀਂ ਕੰਮ ਕਰਦੇ ਹੋ। ਸੋ ਤੁਸੀਂ ਤਗੜੇ ਹੋ ਕੇ ਪ੍ਰੋਗਰਾਮ ਬਣਾਓ, ਜਿਹੜੀ ਵੀ ਡੇਟ ਸਰਕਾਰੀਆ ਸਾਹਿਬ ਦੇਣਗੇ, ਮੈਂ ਬੇਨਤੀ ਕਰਾਂਗਾ ਘੱਟੋ ਘੱਟ ਦਸ ਪੰਦਰਾਂ ਹਜ਼ਾਰ ਕਾਂਗਰਸੀ ਵਰਕਰ ਜ਼ਿਲ੍ਹੇ ਦਾ ਉਹ ਜਗ੍ਹਾ ਤੇ ਇਕੱਠੇ ਹੋ ਕੇ ਦੱਸ ਦੇਗਾ ਕਿ ਕਾਂਗਰਸ ਪਹਿਲਾਂ ਵੀ ਤਗੜੀ ਸੀ, ਕਾਂਗਰਸ ਅੱਜ ਵੀ ਤਗੜੀ ਹੈ, ਕਾਂਗਰਸ ਕੱਲ੍ਹ ਨੂੰ ਵੀ ਤਗੜੀ ਰਹੇਗੀ। ਆਓ ਆਪਾਂ ਗੱਜ ਵੱਜ ਕੇ ਜੈਕਾਰਾ ਛੱਡ ਕੇ ਬਾਹਾਂ ਖੜੀਆਂ ਕਰਕੇ ਸਰਕਾਰੀਆ ਸਾਹਿਬ ਨੂੰ ਭਰੋਸਾ ਦੇਣਾ ਹੈ ਕਿ ਸਰਕਾਰੀਆ ਸਾਹਿਬ, ਜਿਹੜੀ ਵੀ ਤਰੀਕ ਤੁਸੀਂ ਜ਼ਿਲ੍ਹੇ ਦੀ ਰੈਲੀ ਵਾਸਤੇ ਦਿਓਗੇ, ਲੀਡਰਸ਼ਿਪ ਤੁਸੀਂ ਲੈ ਕੇ ਆਉਣੀ ਹੈ। ਸਾਰਿਆਂ ਨੂੰ ਬੇਨਤੀ ਕਰਨੀ ਹੈ ਕਿ ਸਾਰੀ ਲੀਡਰਸ਼ਿਪ ਸਾਡੇ ਜ਼ਿਲ੍ਹੇ ਵਿੱਚ ਆਵੇ। ਸਾਡਾ ਕੱਲਾ ਕੱਲਾ ਵਰਕਰ, ਕਣਕ ਸਾਂਭੀ ਗਈ ਹੈ, ਆ ਰੱਬ ਨੇ ਵੀ ਕਣਕ ਸਾਂਭਣ ਤੋਂ ਬਾਅਦ ਮੀਂਹ ਪਾਇਆ। ਕੋਈ ਗੱਲ ਨਹੀਂ ਜੇ ਤੂੜੀ ਤਾੜੀ ਖਰਾਬ ਹੋ ਜਾਏਗੀ, ਤੂੜੀ ਬਣਾਉਣ ਲੱਗਿਆ ਕਿਹੜਾ ਕੋਈ ਬਹੁਤੀ ਕਮਾਈ ਹੁੰਦੀ ਹੈ? ਐਤਕੀ ਤੂੜੀ ਦੇ ਭਾਅ ਵੀ ਬੜੇ ਸਸਤੇ ਹੈ। ਸੋ ਅਸੀਂ ਤਗੜੇ ਹੋ ਕੇ ਵਿਹਲੇ ਹੈ, ਵੱਡੀ ਗਿਣਤੀ ਵਿੱਚ ਆਵਾਂਗੇ। ਆਓ ਆਪਾਂ ਜੈਕਾਰਾ ਛੱਡ ਕੇ ਬਾਂਹ ਖੜੀ ਕਰਕੇ ਇੱਕ ਵਾਰੀ ਭਰੋਸਾ ਦਵਾਈਏ ਕਿ ਸਰਕਾਰੀਆ ਸਾਹਿਬ ਬਹਿ ਜਾ ਬਹਿ ਜਾ ਕਰ ਦਿਆਂਗੇ। ਬੋਲੇ ਸੋ ਨਿਹਾਲ। ਸਰਕਾਰੀਆ ਸਾਹਿਬ ਨੇ ਕਹਿਣਾ ਆਵਾਜ਼ ਘੱਟ ਆਈ ਆ, ਕੀ ਗੱਲ ਹੈ? ਪੂਰੇ ਜ਼ੋਰ ਦੀ ਬੋਲੇ ਸੋ ਨਿਹਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਹਾਂ, ਇਹਨਾਂ ਨੂੰ ਬੋਲੋ। ਇੱਕ ਮੈਂ ਬੇਨਤੀ ਕਰਨੀ ਸੀ ਕਿ ਸਾਡੇ ਇਸ ਜ਼ਿਲ੍ਹੇ ਦੇ ਵਿੱਚ ਕੁਝ ਪਿੰਡ ਬਾਬਾ ਬਕਾਲਾ ਹਲਕੇ ਦੇ ਵੀ ਨੇ, ਜਿੱਥੋਂ ਸਰਦਾਰ ਸੰਤੋਖ ਸਿੰਘ ਜੀ ਭਲਾਈਪੁਰ, ਤਕਰੀਬਨ ਪੰਜਾਹ ਪਚਵੰਜਾ ਪਿੰਡ ਨੇ ਔਰ ਜ਼ਿਲ੍ਹੇ ਵਿੱਚ ਨੁਮਾਇੰਦਗੀ ਵੀ ਉਹਨਾਂ ਨੂੰ ਦਿੱਤੀ ਸੀ। ਉਹਨਾਂ ਦਾ ਵੀ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਕਿ ਬਹੁਤ ਵੱਡੀ ਗਿਣਤੀ ਵਿੱਚ ਆਏ ਔਰ ਰੈਲੀ ਵਿੱਚ ਅਸੀਂ ਬੇਨਤੀ ਕਰਾਂਗੇ ਕਿ ਭਲਾਈਪੁਰ ਸਾਹਿਬ ਵੀ ਆਣ ਕੇ ਹਲਕੇ ਦੀ ਨੁਮਾਇੰਦਗੀ ਕਰਨਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।